ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅੱਜ ਇੱਕ ਵਾਰ ਫਿਰ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ ਕਿ ਰੱਬ ਖੋਟੇ ਵੀ ਖਰੇ ਕਰ ਦਿੰਦਾ ਹੈ। ਰੱਬ ਖੋਟੇ ਖਰੇ ਕਿਵੇਂ ਕਰਦਾ ਹੈ, ਅੱਜ ਇਹ ਅਸੀਂ ਸਿੱਖਾਂਗੇ। ਤੇ ਇੱਕ ਗੱਲ ਅਸੀਂ ਅੱਜ ਪੱਲੇ ਬੰਨ੍ਹਣੀ ਹੈ, ਜੇ ਅਸੀਂ ਆਪਣੇ ਘਰ ਬਰਕਤ ਪਾਉਣੀ ਹੈ ਤਾਂ ਅਸੀਂ ਆਪਣੀ ਨੀਅਤ ਨੂੰ ਸਾਫ਼ ਕਰ ਲਈਏ, ਕਿਸੇ ਦੇ ਪ੍ਰਤੀ ਅਸੀਂ ਮਾੜਾ ਨਾ ਸੋਚੀਏ, ਨਾ ਅਸੀਂ ਕਿਸੇ ਨੂੰ ਮਾੜਾ ਸੁਝਾਅ ਦਈਏ, ਕਿਉਂਕਿ ਇਹ ਰੱਬ ਦਾ ਇੱਕ ਨਿਯਮ ਹੈ, ਕਿਉਂਕਿ ਰੱਬ ਹਮੇਸ਼ਾ ਸਾਡੀ ਨੀਅਤ ਦੇਖ ਕੇ ਫੈਸਲੇ ਕਰਦਾ ਹੈ। ਤੇ ਇੱਕ ਤੋਂ ਸੌ ਰੁਪਏ ਦੀ ਜਿਹੜੇ ਘਰ ਬਰਕਤ ਪੈਂਦੀ ਹੈ, ਉਹਨਾਂ ਦੀ ਨੀਅਤ ਵੀ ਚੰਗੀ ਹੁੰਦੀ ਹੈ। ਤੇ ਅੱਜ ਇੱਕ ਇਹੋ ਜਿਹਾ ਹੀ ਵਿਸ਼ਾ ਅਸੀਂ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਗੱਲਾਂ ਛੋਟੀਆਂ-ਛੋਟੀਆਂ ਹੁੰਦੀਆਂ ਹਨ ਪਰ ਸੇਧ ਬਹੁਤ ਵੱਡੀ ਦੇ ਜਾਂਦੀਆਂ ਹਨ। ਤੇ ਜੇ ਤੁਸੀਂ ਆਪਣਾ ਹਮੇਸ਼ਾ ਚੰਗਾ ਕਰਨਾ ਚਾਹੁੰਦੇ ਹੋ ਤਾਂ ਆਪਣੀ ਨੀਅਤ ਨੂੰ ਸਾਫ਼ ਰੱਖਣਾ ਸ਼ੁਰੂ ਕਰ ਦਿਓ, ਤੁਹਾਡੇ ਘਰ ਬਰਕਤ ਜ਼ਰੂਰ ਪਊਗੀ ਤੇ ਤੁਹਾਡੇ ਘਰ ਸੁੱਖ ਵੀ ਜ਼ਰੂਰ ਆਉਣਗੇ। ਤੇ ਗੱਲ ਸ਼ੁਰੂ ਕਰਦੇ ਹਾਂ ਜੀ। ਡਾਕਟਰ ਜਸਵੰਤ ਸਿੰਘ ਨੇਕੀ ਜੀ ਨੇ ਇਹ ਘਟਨਾ ਆਪ ਬਿਆਨ ਕੀਤੀ ਹੈ, ਉਹਨਾਂ ਨਾਲ ਆਪ ਹੱਡ ਬੀਤੀ ਹੈ। ਉਹ ਕਹਿੰਦੇ ਮੈਂ ਤੀਸਰੀ ਕਲਾਸ ਦੇ ਵਿੱਚ ਪੜ੍ਹਦਾ ਸਾਂ ਤੇ ਮੇਰੇ ਕੋਲ ਇੱਕ ਖੋਟਾ ਰੁਪਿਆ ਸੀ। ਖੋਟਾ ਰੁਪਿਆ ਉਹ ਕਹਿੰਦੇ ਆ ਜਿਹਦਾ ਆਪਾਂ ਕਹਿ ਦਿੰਦੇ ਹਾਂ ਜਿਹਦੇ ਉੱਪਰ ਕਾਸ ਚੜ੍ਹ ਜਾਂਦੀ ਹੈ ਤੇ ਉਸਨੂੰ ਕੋਈ ਦੁਕਾਨਦਾਰ ਲੈਂਦਾ ਨਹੀਂ ਗਾ। ਤੇ ਉਹ ਖੋਟਾ ਰੁਪਈਆ ਸੀ ਤੇ ਕਹਿੰਦੇ ਮੈਂ ਇੱਕ ਦੋ ਦੁਕਾਨਦਾਰ ਕੋਲ ਉਹ ਰੁਪਈਆ ਚਲਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਕੋਈ ਵੀ ਦੁਕਾਨਦਾਰ ਨੇ ਚਲਾਇਆ ਨਹੀਂ, ਉਲਟਾ ਮੇਰੇ ਵੱਲ ਭੈੜੀ ਜਿਹੀ ਨਿਗਾਹ ਵੱਲ ਦੇਖਦੇ ਸਨ ਕਿ ਕਿ ਇਹ ਰੁਪਈਆ ਲੈ ਕੇ ਤਾਂ ਲੈ ਕੇ ਕਿੱਥੋਂ ਆਇਆ, ਤੇ ਮੈਨੂੰ ਵਾਪਸ ਦੇ ਦਿੱਤਾ। ਪਰ ਕਹਿੰਦੇ ਜਦੋਂ ਵੀ ਮੈਂ ਉਹ ਰੁਪਈਆ ਮੇਰੇ ਨਾਲ ਰਹਿੰਦਾ ਸੀ ਜੇਬ ਦੇ ਵਿੱਚ, ਤੇ ਜਦੋਂ ਵੀ ਮੈਂ ਮੈਲੇ ਕੱਪੜੇ ਉਤਾਰਨੇ ਤੇ ਨਵੇਂ ਕੱਪੜੇ ਪਾਉਣੇ ਤੇ ਉਹ ਰੁਪਈਏ ਆਪਣੀ ਜੇਬ ਦੇ ਵਿੱਚ ਫਿਰ ਪਾ ਲੈਣਾ। ਕਾਫੀ ਸਮਾਂ ਉਹ ਰੁਪਈਆ ਮੇਰੇ ਨਾਲ ਰਿਹਾ ਤੇ ਇੱਕ ਦਿਨ ਕਹਿੰਦੇ ਮੈਂ ਨੂੰ ਸਕੂਲੋਂ ਜਦੋਂ ਛੁੱਟੀ ਹੋਈ ਤਾਂ ਮੈਂ ਆਪਣੀ ਕੱਛ ਦੇ ਵਿੱਚ ਸਕੂਲ ਵਾਲਾ ਬੈਗ ਸੀਗਾ ਉਹ ਫੜਿਆ ਹੋਇਆ ਸੀ ਤੇ ਸਕੂਲੋਂ ਬਾਹਰ ਮੈਨੂੰ ਇੱਕ ਮੁਸਲਮਾਨ ਫਕੀਰ ਮਿਲ ਗਿਆ ਤੇ ਉਹ ਮੈਨੂੰ ਕਹਿਣ ਲੱਗਾ, ਬੇਟਾ ਅੱਜ ਮੈਨੂੰ ਤੁਸੀਂ ਰੋਟੀ ਖਵਾਓ। ਤੇ ਕਹਿੰਦੇ ਮੈਂ ਕਿਹਾ ਮੇਰੇ ਕੋਲ ਤਾਂ ਕੋਈ ਰੁਪਏ ਨਹੀਂ ਹਨ। ਤੇ ਕਹਿੰਦੇ ਬੇਟਾ ਜੋ ਤੁਹਾਡੀ ਜੇਬ ਦੇ ਵਿੱਚ ਇੱਕ ਰੁਪਈਆ ਹੈ ਉਹ ਅੱਜ ਚੱਲੇਗਾ। ਤੇ ਕਹਿੰਦੇ ਮੈਂ ਕਿਹਾ ਜੇ ਉਹ ਚੱਲੂਗਾ ਤਾਂ ਮੈਂ ਤੁਹਾਨੂੰ ਰੋਟੀ ਖਵਾ ਦਿਆਂਗਾ। ਤੇ ਕਹਿੰਦੇ ਨਾਲ ਹੀ ਇੱਕ ਕੋਰਨਰ 'ਤੇ ਨਾਨ ਬਾਈ ਦੀ ਦੁਕਾਨ ਸੀਗੀ ਤੇ ਮੈਂ ਉਸ ਕੋਲ ਚਲਾ ਗਿਆ ਤੇ ਮੈਂ ਉਸਨੂੰ ਪਹਿਲਾਂ ਇੱਕ ਰੁਪਈਆ ਦੇ ਦਿੱਤਾ ਵੀ ਬਾਅਦ 'ਚ ਜੇ ਰੋਟੀ ਖਵਾਉਣ ਤੋਂ ਬਾਅਦ ਰੁਪਈਆ ਦਿੱਤਾ ਤੇ ਜੇ ਨਾ ਚੱਲਿਆ ਤਾਂ ਮੈਨੂੰ ਮੁਸ਼ਕਲ ਖੜ੍ਹੀ ਹੋ ਜਾਊਗੀ, ਇਸ ਲਈ ਮੈਂ ਪਹਿਲਾਂ ਉਹ ਰੁਪਈਆ ਫੜਾਇਆ ਉਸਨੂੰ ਤੇ ਮੈਂ ਕਿਹਾ ਇਹਨਾਂ ਮੁਸਲਮਾਨ ਫਕੀਰ ਜੀ ਨੂੰ ਤੁਸੀਂ ਰੋਟੀ ਖਵਾ ਦਿਓ। ਤੇ ਉਹ ਨਾਨ ਬਾਈ ਨੇ ਅੱਠ ਆਨੇ ਮੈਨੂੰ ਕਹਿੰਦੇ ਵਾਪਸ ਦੇ ਤੇ ਤੇ ਬਾਕੀ ਅੱਠ ਆਨਿਆਂ ਦੀ ਉਹਨਾਂ ਨੂੰ ਰੋਟੀ ਖਵਾ ਦਿੱਤੀ। ਕਹਿੰਦੇ ਮੈਂ ਬੜਾ ਹੈਰਾਨ ਹੋਇਆ ਵੀ ਖੋਟਾ ਰੁਪਈਆ ਤਾਂ ਅੱਜ ਚੱਲ ਗਿਆ। ਤੇ ਕਹਿੰਦੇ ਜਦੋਂ ਮੈਂ ਜਾਣ ਲੱਗਿਆ ਤਾਂ ਉਹ ਮੁਸਲਮਾਨ ਫਕੀਰ ਨੇ ਮੈਨੂੰ ਆਵਾਜ਼ ਮਾਰੀ ਤੇ ਮੈਨੂੰ ਜੋ ਕੰਨ ਦੇ ਵਿੱਚ ਮੇਰੇ ਗੱਲ ਕਹੀ, ਉਹ ਮੈਨੂੰ ਜ਼ਿੰਦਗੀ ਭਰ ਦੀ ਸੇਧ ਦੇ ਗਈ ਤੇ ਇੱਕ ਪਰਮਾਤਮਾ ਦਾ ਨਿਯਮ ਦੱਸ ਗਈ ਵੀ ਪਰਮਾਤਮਾ ਇਸ ਨਿਯਮ ਦੇ ਆਧਾਰ ਤੇ ਹੀ ਫੈਸਲੇ ਕਰਦਾ ਹੈ। ਤੇ ਉਹ ਕੀ ਸੇਧ ਸੀ ਕਿ ਉਸਨੇ ਉਸ ਫਕੀਰ ਨੇ ਕਿਹਾ ਮੈਨੂੰ ਕਿ ਰੱਬ ਛਿ ਖੋਟੇ ਸਿੱਕੇ ਹੀ ਨਹੀਂ ਚਲਾਉਂਦਾ, ਬਲਕਿ ਖੋਟੇ ਬੰਦੇ ਵੀ ਚਲਾ ਦਿੰਦਾ ਹੈ, ਜੇ ਨੀਅਤ ਸਾਫ਼ ਹੈ ਤਾਂ। ਤਾਂ ਇੱਥੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਰੱਬ ਹਮੇਸ਼ਾ ਸਾਡੀ ਨੀਅਤ ਦੇਖ ਕੇ ਫੈਸਲੇ ਕਰਦਾ ਹੈ। ਜੇ ਨੀਅਤ ਸਾਡੀ ਸੱਚੀ ਆ, ਹਰ ਇੱਕ ਦੇ ਪ੍ਰਤੀ ਸਾਫ਼ ਸੁਥਰੀ ਆ, ਅਸੀਂ ਹਰ ਇੱਕ ਦਾ ਚੰਗਾ ਸੋਚਦੇ ਹਾਂ, ਹਰ ਇੱਕ ਨੂੰ ਚੰਗਾ ਦੇਖਦੇ ਹਾਂ, ਹਰ ਇੱਕ ਦੇ ਪ੍ਰਤੀ ਸਾਡੀ ਨੀਅਤ ਹੈ ਜਿਹੜੀ ਉਹ ਸਾਫ਼ ਸੁਥਰੀ ਹੈ, ਅਸੀਂ ਹਰ ਇੱਕ ਦਾ ਚੰਗਾ ਜਦੋਂ ਸੋਚਾਂਗੇ ਤਾਂ ਸਮਝ ਲੈਣਾ ਪਰਮਾਤਮਾ ਦੀ ਸਾਡੇ ਤੇ ਬਰਕਤ ਜ਼ਰੂਰ ਪਵੇਗੀ, ਕਿਉਂਕਿ ਪਰਮਾਤਮਾ ਇਹੀ ਹੀ ਚਾਹੁੰਦਾ ਹੈ ਕਿ ਨੀਅਤ ਹਮੇਸ਼ਾ ਸਾਫ਼ ਹੋਣੀ ਚਾਹੀਦੀ ਹੈ। ਜੇ ਨੀਅਤ ਸਾਫ਼ ਹੈ ਤਾਂ ਤੁਹਾਡੇ ਇੱਕ ਤੋਂ ਸੌ ਰੁਪਏ ਬਣਦੇ ਕੋਈ ਦੇਰ ਨਹੀਂ ਲੱਗੂਗੀ। ਤੇ ਜਦੋਂ ਇਨਸਾਨ ਦੇ ਘਰ ਬਰਕਤ ਪੈਂਦੀ ਹੈ ਪਰਮਾਤਮਾ ਦੀ, ਤਾਂ ਫਿਰ ਸੁੱਖ ਵੀ ਮੱਲੋ ਮੱਲੀ ਮਿਲਦੇ ਹਨ। ਸੁੱਖ ਕਿੱਥੇ ਸਾਨੂੰ ਲੱਭਣ ਦੀ ਲੋੜ ਨਹੀਂ ਪੈਂਦੀ। ਤਾਂ ਸਿਰਫ ਇਹ ਬਰਕਤ ਦੀਆਂ ਖੇਡਾਂ ਹਨ। ਤੇ ਇਸ ਤਰ੍ਹਾਂ ਰੱਬ ਖੋਟੇ ਵੀ ਖਰੇ ਕਰ ਦਿੰਦਾ ਹੈ ਜੇ ਨੀਅਤ ਸਾਫ਼ ਹੈ। ਤਾਂ ਸਾਨੂੰ ਹਰ ਇੱਕ ਦੇ ਪ੍ਰਤੀ ਨੀਅਤ ਸਾਫ਼ ਰੱਖਣੀ ਚਾਹੀਦੀ ਹੈ। ਇਹ ਛੋਟੀ ਜਿਹੀ ਕਹਾਣੀ ਤੋਂ, ਘਟਨਾ ਤੋਂ ਸਾਨੂੰ ਇਹ ਗੱਲ ਕਲੀਅਰ ਹੋ ਹੋਣੀ ਚਾਹੀਦੀ ਹੈ ਕਿ ਹਮੇਸ਼ਾ ਹਰ ਇੱਕ ਦੇ ਪ੍ਰਤੀ ਨੀਅਤ ਸਾਫ਼ ਰੱਖੋ ਜੀ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ। ਅੱਗੇ ਫਿਰ ਨਵੀਂ ਵੀਡੀਓ ਲੈ ਕੇ ਪੇਸ਼ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।